ਤੈਨੂੰ ਸਿੰਘਾ ਦੇ ਕੇ ਗਿਆ ਸੀ ਫਤਿਹ ਸਿੰਘ ਮੇਰਾ ਕਿੱਥੇ ਐ? ਤੈਨੂੰ ਸਿੰਘਾ ਦੇ ਕੇ ਗਿਆ ਸੀ ਫਤਿਹ ਸਿੰਘ ਮੇਰਾ ਕਿੱਥੇ ਐ? ਕੀ ਗੱਲ ਹੋ ਗਈ ਸਿੰਘਾ ਅੱਜ ਤੂੰ ਕੱਲਾ ਤੁਰਿਆ ਆਉਂਦਾ ਏ? ਕਿਹੜੀ ਗੱਲੋਂ ਮੇਰੇ ਨਾਲ ਤੂੰ ਨਜ਼ਰਾਂ ਨਹੀਂ ਮਿਲਾਉਂਦਾ ਏ? ਕੀ ਗੱਲ ਹੋ ਗਈ ਸਿੰਘਾ ਅੱਜ ਤੂੰ ਕੱਲਾ ਤੁਰਿਆ ਆਉਂਦਾ ਏ? ਕਿਹੜੀ ਗੱਲੋਂ ਮੇਰੇ ਨਾਲ ਤੂੰ ਨਜ਼ਰਾਂ ਨਹੀਂ ਮਿਲਾਉਂਦਾ ਏ? ਨਾਲ ਨਹੀਂ ਤੂੰ ਲੈ ਕੇ ਆਇਆ ਜਾਂ ਫਿਰ ਆਉਂਦਾ ਪਿੱਛੇ ਆ। ਨਾਲ ਨਹੀਂ ਤੂੰ ਲੈ ਕੇ ਆਇਆ ਜਾਂ ਫਿਰ ਆਉਂਦਾ ਪਿੱਛੇ ਆ। ਤੈਨੂੰ ਸਿੰਘਾ ਦੇ ਕੇ ਗਿਆ ਸੀ ਫਤਿਹ ਸਿੰਘ ਮੇਰਾ ਕਿੱਥੇ ਐ? ਤੈਨੂੰ ਸਿੰਘਾ ਦੇ ਕੇ ਗਿਆ ਸੀ ਫਤਿਹ ਸਿੰਘ ਮੇਰਾ ਕਿੱਥੇ ਐ? ਦਾਦੀ ਜੀ ਨਾਲ ਬਹਿ ਕੇ ਕੀ ਉਹ ਹੁਣ ਵੀ ਬਾਣੀ ਪੜ੍ਹਦੇ ਨੇ? ਅੱਖਾਂ ਦੇ ਵਿੱਚ ਪਾਣੀ ਭਰ ਕੇ ਕੀ ਮੈਨੂੰ ਚੇਤਾ ਕਰਦੇ ਨੇ? ਦਾਦੀ ਜੀ ਨਾਲ ਬਹਿ ਕੇ ਕੀ ਉਹ ਹੁਣ ਵੀ ਪੜ੍ਹਦੇ ਨੇ, ਅੱਖਾਂ ਦੇ ਵਿੱਚ ਪਾਣੀ ਭਰ ਕੇ ਕੀ ਮੈਨੂੰ ਚੇਤਾ ਕਰਦੇ ਨੇ। ਬੈਰੀਆਂ ਦੇ ਨਾਲ ਜੂਝਣ ਦੇ ਲਈ ਕੀ ਹੁਣ ਗੱਤਕਾ ਸਿੱਖਿਆ? ਬੈਰੀਆਂ ਦੇ ਨਾਲ ਜੂਝਣ ਦੇ ਲਈ ਕੀ ਹੁਣ ਗੱਤਕਾ ਸਿੱਖਿਆ? ਤੈਨੂੰ ਸਿੰਘਾ ਦੇ ਕੇ ਗਿਆ ਸੀ, ਫਤਿਹ ਸਿੰਘ ਮੇਰਾ ਕਿੱਥੇ ਐ? ਤੈਨੂੰ ਸਿੰਘਾ ਦੇ ਕੇ ਗਿਆ ਸੀ, ਫਤਿਹ ਸਿੰਘ ਮੇਰਾ ਕਿੱਥੇ ਐ? ਅਜੀਤ ਸਿੰਘ ਦੇ ਮੂੰਹ ਦੇ ਉੱਤੇ ਦਾੜ੍ਹੀ ਕਿੱਦਾਂ ਲੱਗਦੀ ਆ? ਜੁਝਾਰ ਸਿੰਘ ਦੇ ਸਿਰ ਦੇ ਉੱਤੇ ਪਗੜੀ ਕਿੰਨੀ ਫੱਬਦੀ ਆ। ਅਜੀਤ ਸਿੰਘ ਦੇ ਮੂੰਹ ਦੇ ਉੱਤੇ ਦਾੜ੍ਹੀ ਕਿੱਦਾਂ ਲੱਗਦੀ ਆ? ਜੁਝਾਰ ਸਿੰਘ ਦੇ ਸਿਰ ਦੇ ਉੱਤੇ ਪਗੜੀ ਕਿੰਨੀ ਫੱਬਦੀ ਆ। ਦੋਨਾਂ ਅੱਗੇ ਚੰਦ ਸੂਰਜ ਕੀ ਅੱਜ ਵੀ ਪੈਂਦੇ ਫਿੱਕੇ ਆ। ਦੋਨਾਂ ਅੱਗੇ ਚੰਦ ਸੂਰਜ ਕੀ ਅੱਜ ਵੀ ਪੈਂਦੇ ਫਿੱਕੇ ਆ। ਤੈਨੂੰ ਸਿੰਘਾ ਦੇ ਕੇ ਗਿਆ ਸੈਂ, ਫਤਿਹ ਸਿੰਘ ਮੇਰਾ ਕਿੱਥੇ ਐ? ਤੈਨੂੰ ਸਿੰਘਾ ਦੇ ਕੇ ਗਿਆ ਸੀ, ਫਤਿਹ ਸਿੰਘ ਮੇਰਾ ਕਿੱਥੇ ਐ? ਅਗਲੀ ਵਾਰੀ ਲੈ ਕੇ ਆਵੀਂ, ਤੈਨੂੰ ਮੈਂ ਸਮਝਾਉਂਦਾ ਇੱਕ ਵਾਰੀ ਅੱਜ ਪੁੱਤਰਾਂ ਨੂੰ ਮੈਂ ਗਲ ਨਾਲ ਲਾਉਣਾ ਚਾਹੁੰਦਾ ਆਂ। ਅਗਲੀ ਵਾਰੀ ਲੈ ਕੇ ਆਵੀਂ, ਤੈਨੂੰ ਮੈਂ ਸਮਝਾਉਂਦਾ। ਇੱਕ ਵਾਰੀ ਅੱਜ ਪੁੱਤਰਾਂ ਨੂੰ ਮੈਂ ਗਲ ਨਾਲ ਲਾਉਣਾ ਚਾਹੁੰਦਾ ਆਂ। ਲਾਸ਼ਾਂ ਕੋਲੋਂ ਲੰਘ ਆਇਆ ਸੀ, ਫੇਰ ਨਾ ਕਿਤੇ ਡਿਠਿਓ। ਲਾਸ਼ਾਂ ਕੋਲੋਂ ਲੰਘ ਆਇਆ ਸੀ, ਫੇਰ ਨਾ ਕਿਤੇ ਡਿਠੇ। ਤੈਨੂੰ ਸਿੰਘਾ ਦੇ ਕੇ ਗਿਆ ਸੀ, ਫਤਿਹ ਸਿੰਘ ਮੇਰਾ ਕਿੱਥੇ ਐ? ਤੈਨੂੰ ਸਿੰਘਾ ਦੇ ਕੇ ਗਿਆ ਸੀ, ਫਤਿਹ ਸਿੰਘ ਮੇਰਾ ਕਿੱਥੇ ਐ? ਕੀ ਗੱਲ ਹੋ ਗਈ ਸਿੰਘਾ ਅੱਜ ਤੂੰ ਕੱਲਾ ਤੁਰਿਆ ਆਉਂਦਾ ਏ? ਕਿਹੜੀ ਗੱਲੋਂ ਮੇਰੇ ਨਾਲ ਤੂੰ ਨਜ਼ਰਾਂ ਨਹੀਂ ਮਿਲਾਉਂਦਾ ਏ? ਨਾਲ ਨਹੀਂ ਤੂੰ ਲੈ ਕੇ ਆਇਆ, ਜਾਂ ਫਿਰ ਆਉਂਦਾ ਪਿੱਛੇ ਆ। ਨਾਲ ਨਹੀਂ ਤੂੰ ਲੈ ਕੇ ਆਇਆ, ਜਾਂ ਫਿਰ ਆਉਂਦਾ ਪਿੱਛੇ ਆ। ਤੈਨੂੰ ਸਿੰਘਾ ਦੇ ਕੇ ਗਿਆ ਸੀ, ਫਤਿਹ ਸਿੰਘ ਮੇਰਾ ਕਿੱਥੇ ਐ? ਤੈਨੂੰ ਸਿੰਘਾ ਦੇ ਕੇ ਗਿਆ ਸੀ। ਫਤਿਹ ਸਿੰਘ ਮੇਰਾ ਕਿੱਥੇ ਐ? ਤੈਨੂੰ ਸਿੰਘਾ ਦੇ ਕੇ ਗਿਆ ਸੀ। ਫਤਿਹ ਸਿੰਘ ਮੇਰਾ ਕਿੱਥੇ ਐ? ਫਤਿਹ ਸਿੰਘ ਮੇਰਾ ਕਿੱਥੇ?